ਦੋਸਤੋ, ਜਵਾਕ ਕਹਿੰਦਾ ਵੀ ਪਾਪਾ ਮੀਂਹ ਪਈ ਜਾਂਦਾ, ਆਹ ਛਤਰੀ ਲੈ ਲਾ। ਤੇ ਮੈਂ ਕਿਹਾ ਪੁੱਤ, ਜੱਟਾਂ ਦੀਆਂ ਤਾਂ ਆਹ ਹੀ ਛਤਰੀਆਂ ਚੱਲਦੀਆਂ ਨੇ ਕੰਮ ਧੰਦੇ ਦੇ ਵਿੱਚ, ਠੀਕ ਹੈ। ਤੁਹਾਨੂੰ ਲੈ ਕੇ ਵੀ ਦਿਖਾ ਦਿੰਦਾ, ਆਹ ਦੇਖ ਲਓ। ਇਹ ਛਤਰੀ ਨਾਲ ਸਾਡਾ ਕੰਮ ਨਹੀਂ ਚੱਲਣਾ। ਕੰਮ ਧੰਦੇ ਦੇ ਵਿੱਚ ਤੁਹਾਨੂੰ ਪਤਾ ਮੀਂਹ ਕਣੀ ਦੇ ਵਿੱਚ ਜੱਟਾਂ ਦੀਆਂ ਤਾਂ ਆਹ ਹੀ ਚੱਲਦੀਆਂ ਨੇ ਛਤਰੀਆਂ, ਠੀਕ ਹੈ। ਆਹ ਦੇਖ ਲਓ, ਬੋਰੀ ਦੀ ਬਣਾਈ ਏ, ਆਹ ਹੀ ਚੱਲਦੀਆਂ ਨੇ। ਤੁਹਾਡੇ ਚੋਂ ਦੱਸਿਓ ਕਿਹੜਾ ਕਿਹੜਾ ਸੱਜਣ, ਜ਼ਿਮੀਂਦਾਰ ਬੰਦਿਆਂ ਨੂੰ ਤਾਂ ਸਾਰਿਆਂ ਨੂੰ ਪਤਾ ਹੋਊਗਾ ਵੀ ਖੇਤਾਂ 'ਚ ਜਦੋਂ ਆਪਾਂ ਮੀਂਹ ਕਣੀ ਪੈਂਦਾ ਵਾ, ਕੰਮ ਧੰਦਾ ਗੇੜਾ ਗੂੜਾ ਲਾਉਣ ਜਾਂਦੇ ਆ ਤੇ ਆਪਾਂ ਨੂੰ ਬਾਰਿਸ਼ ਦੇ ਵਿੱਚ ਆਹੀ ਕੰਮ ਚੱਲਦਾ, ਕਿਉਂਕਿ ਆਪਾਂ ਪਾਣੀ ਪੂਣੀ ਹੱਥ ਮੋੜਨਾ ਹੁੰਦਾ ਤੇ ਆ ਵਾਰ-ਵਾਰ ਫੜੀ ਨਹੀਂ ਜਾਂਦੀ। ਇਸ ਲਈ ਇਹਦਾ ਆਹ ਜਟਕਾ ਸੌਦਾ ਹੀ ਚੱਲਦਾ। ਤੇ ਬਾਕੀ ਤੁਸੀਂ ਦੱਸ ਦਿਓ ਵੀ ਤੁਹਾਡੇ ਚੋਂ ਕਿੰਨੇ ਕਿੰਨੇ ਸਿਸਟਮ ਪਹਿਲੀ ਵਾਰ ਵੇਖਿਆ, ਕਿੰਨੇ ਕਿੰਨੇ ਇਹ ਜਿਹੜੀ ਆ ਦੇਸੀ ਜਿਹੜੀ ਇਹ ਛਤਰੀ ਬਣਾ ਕੇ ਲਈ ਏ, ਠੀਕ ਹੈ। ਕੰਮ ਧੰਦੇ 'ਚ ਮੀਂਹ ਕਣੀ 'ਚ ਦੱਸਿਓ ਜਰੂਰ ਕਮੈਂਟ ਕਰਕੇ, ਕਿਉਂਕਿ ਆਪਾਂ ਹੁੰਦੇ ਆ ਕਿਸਾਨ ਪਿੰਡਾਂ ਵਾਲੇ ਤੇ ਆਪਾਂ ਨੂੰ ਤਾਂ ਮੀਂਹ 'ਚ ਆਹੀ ਚੱਲਦਾ ਕੰਮ। ਮੈਂ ਇੱਧਰ ਗੇੜਾ ਮਾਰਨ ਗਿਆ ਸੀ ਤੇ ਉੱਧਰੋਂ ਆਇਆ ਤੇ ਮੈਨੂੰ ਕਹਿੰਦਾ ਤੁਸੀਂ ਆਹ ਨਹੀਂ ਲੈ ਕੇ ਗਏ, ਆਹ ਕਿਉਂ ਲੈ ਕੇ ਗਏ? ਮੈਂ ਕਿਹਾ ਆਹ ਹੀ ਚੱਲਦਾ ਆਪਣੇ ਕੰਮ, ਇਹਨੂੰ ਕੌਣ ਵਾਰ-ਵਾਰ ਫੜੂਗਾ, ਠੀਕ ਹੈ। ਤੇ ਸਪੋਰਟ ਕਰਿਓ।